ਆ ਗਏ। ਬੜਾ ਸੋਹਣਾ ਮੀਂਹ ਪੈਂਦਾ ਨਾ, ਕਿਆ ਬਾਤ ਹੈ ਯਾਰ। ਬਾਬਾ ਬੁੱਢਾ ਸਾਹਿਬ ਦੇ ਦਰ ਤੇ ਸਿਰਾ ਸਿਰਾ ਮੀਂਹ ਬਈ, ਕਿਆ ਬਾਤ ਹੈ। ਕੱਲ੍ਹ ਦੇ ਆਏ, ਕੱਲ੍ਹ ਦਾ ਮੌਸਮ ਹੀ ਮੌਸਮ, ਔਸਮ ਹੀ ਔਸਮ ਬਾਬੇ ਦਰ ਤੇ, ਕਿਆ ਬਾਤਾਂ ਬਾਈ ਜੀ। ਇਹ ਆਈ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਰੌਣਕਾਂ, ਮੇਲੇ ਲੱਗੇ ਜਿਹੜੇ ਵੱਖਰੇ। ਤੇ ਪਰ ਮੀਂਹ ਦਾ ਤੁਸੀਂ ਦੇ ਰਸ਼ ਦੇਖ ਸਕਦੇ ਹੋ, ਜਿਹੜਾ ਇੰਨਾ ਜ਼ਿਆਦਾ ਮੀਂਹ ਹੈ। ਤੇ ਹਾਂ ਦਿਖਾਈ ਹੈ, ਤੁਸੀਂ ਵੇਖੋ ਕਿੰਨਾ ਸੁੰਦਰ ਦ੍ਰਿਸ਼ ਹੈ ਜੀ ਇਹ। ਮੈਂ ਕਿਉਂ ਨਾ ਮੀਂਹ ਦਾ ਵੀ ਜਿਹੜਾ ਵਲੌਗ ਹੈਗਾ ਉਹ ਬਣਾਇਆ ਜਾਵੇ। ਇੱਥੇ ਜਾ ਤੇ ਵੰਸ਼ ਵੀ ਪਹੁੰਚ ਚੁੱਕਿਆ। ਵੰਸ਼, ਕਿਵੇਂ ਲੱਗਦਾ ਮੀਂਹ ਦੇ ਵਿੱਚ ਬਈ ਤੈਨੂੰ?
ਬਹੁਤ ਵਧੀਆ, ਬਹੁਤ ਵਧੀਆ,
ਹੈਂ, ਬਹੁਤ ਲੈ। ਤੇ ਇੱਕ ਤੂੰ ਹੋਰ ਅਸ ਮੈਨੂੰ ਗੱਲ ਸੁਣੀ, ਤੇ ਬਾਬਾ ਬੁੱਢਾ ਸਾਹਿਬ ਜਾ ਕੇ ਤੈਨੂੰ ਕਿਵੇਂ ਲੱਗ ਰਿਹਾ?
ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਵਧੀਆ ਲੱਗ ਰਿਹਾ। ਸੇਵਾ ਕੀਤੀ ਫਿਰ ਕੱਲ?
ਹਾਂਜੀ।
ਠੀਕ ਹੈ। ਤੇ ਮੀਂਹ ਬਾਰੇ ਕੀ ਕਹਿਣੇ ਆ? ਆਪਣੇ ਨਾਲ ਤੇ ਮੀਂਹ ਪੈਂਦਾ ਆਪਣੇ ਏਰੀਏ ਦੇ ਵਿੱਚ? ਹੈਂ,
ਭੁੱਲ ਗਏ।
ਆਪਣੇ ਮੀਂਹ ਇੰਨਾ ਤੇਜ਼ ਮੀਂਹ ਪੈਂਦਾ, ਜਿੰਨਾ ਮੀਂਹ ਇੱਥੇ ਤੇਜ਼ ਪੈ ਰਿਹਾ ਤੁਸੀਂ ਦੇਖ ਹੀ ਸਕਦੇ ਹੋ। ਤੇ ਬੜਾ ਵਧੀਆ ਤੇ ਮੀਂਹ ਦਾ ਵੀ ਨਜ਼ਾਰਾ ਤੇ ਬਾਬੇ ਜੀ ਦੀ ਕਿਰਪਾ ਤੇ ਬਾਬਾ ਜੀ ਦੇ ਲੱਗੀਆਂ ਹੋਈਆਂ ਰੌਣਕਾਂ ਤਾਂ ਆਪਾਂ ਦੇਖ ਹੀ ਰਹੇ ਹਾਂ ਸਾਰੇ, ਤੁਹਾਨੂੰ ਪਤਾ ਹੀ ਹੈ ਜੀ। ਤੇ ਵੰਸ਼ ਹੋਰ ਕੀ ਕਹਿਣਾ ਚਾਹੇਗਾ ਬਈ? ਅੱਜ ਫੇਰ ਚੱਲਾਂਗੇ ਸ਼ਾਮ ਸ਼ਾਮ ਨੂੰ ਫੇਰ ਚੱਲਾਂਗੇ ਬਾਜ਼ਾਰ 'ਚ ਅੱਜ।
ਨੋ, ਤੁਹਾਨੂੰ ਪਤਾ ਹੀ ਆ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਹਾਂ।
ਤੇ ਅੱਜ ਕੀ ਖਾਧਾ ਫਿਰ? ਅੱਜ ਤਾਂ
ਅੱਜ ਹਜੇ ਤੱਕ ਤਾਂ ਲੇਸ ਤੇ ਸਬਸਕ੍ਰਾਈਬ ਕੀਤਾ।
ਲੇਜ ਸਪਰਾਈਟ ਹਨਾ, ਤੁਸੀਂ ਦੇਖ ਸਕਦੇ ਹੋ ਸਾਰਿਆਂ ਨੇ ਵੀ ਕਿਆ ਮੀਂਹ ਹੈ ਯਾਰ। ਆ ਦੇਖੋ ਮੀਂਹ ਥੱਲੇ। ਇੱਧਰ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ, ਇਸ ਤੋਂ ਪਰਲੇ ਪਾਸੇ darbar sahib ਆ ਬਾਬਾ ਬੁੱਢਾ ਸਾਹਿਬ ਜੀ ਦਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਇਹ ਜਿਹੜੀ ਸਰਾਂ ਹੈਗੀ ਆਪਾਂ ਉੱਥੇ ਰੁਕੇ ਹੋਏ ਆ, ਜਿੱਥੇ ਆਪਣਾ ਰੂਮ ਆ ਜੀ, ਉੱਥੇ ਖੜ੍ਹ ਕੇ ਆਪਾਂ ਮੀਂਹ ਦਾ ਜਿਹੜਾ ਨਜ਼ਾਰਾ ਤੱਕ ਰਹੇ ਆ। ਤੇ ਇੱਕ ਤੁਸੀਂ ਹੋਰ ਦੇਖ ਸਕਦੇ ਹੋ ਜਿਹੜੇ ਆ ਜਿਹੜਾ ਪਾਰਕ ਆ ਨਾ, ਇਹ ਜਿਹੜਾ ਮੀਂਹ ਦੇ ਨਾਲ ਹੋਰ ਵੀ ਹਰਾ ਭਰਾ ਹੋ ਚੁੱਕਾ।
ਲੈ ਚੱਲੀਏ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੁਹਾਡੇ ਸਾਹਮਣੇ ਦੋਸਤੋ, ਜਿਹੜੇ ਦਰਖਤ ਆ ਕਿੰਨੇ ਸੋਹਣੇ ਲੱਗ ਰਹੇ ਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਸਕਦੇ ਹੋ।
ਤੇ ਮੀਂਹ ਪੈਣ ਤੋਂ ਬਾਅਦ ਆਪਾਂ ਚੱਲਾਂਗੇ ਬਾਬਾ ਜੀ ਦੇ ਦਰਾਂ ਨੂੰ, ਉਧਰ ਗੇੜਾ ਕੱਢਾਂਗੇ, ਤੁਹਾਨੂੰ ਉੱਥੇ ਦਿਖਾਵਾਂਗੇ ਰੌਣਕ ਮੇਲਾ ਅੱਜ ਫੇਰ। ਤੇ ਜਿਹੜਾ ਮਗਰਲਾ ਵਲੌਗ ਆ, ਤੁਸੀਂ ਉਹ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਉਹਨੂੰ ਹੋਰ ਸਾਰਾ ਪਿਆਰ ਦਿਓ ਜਾ ਕੇ ਸਾਰੇ ਜੀ। ਜਿੱਥੇ ਨਾ ਆਪਾਂ ਰੁਕੇ ਹੋਏ ਆ, ਇੱਥੇ ਸਰਾਂ ਵੈਸੇ ਜ਼ਿਆਦਾਤਰ ਮੈਨੂੰ ਲੱਗਦਾ ਜਿਨ੍ਹਾਂ ਦਾ ਅਖੰਡ ਪਾਠ ਸਾਹਿਬ ਹੁੰਦਾ ਉਹਨਾਂ ਨੂੰ ਹੀ ਕਮਰਾ ਦਿੰਦੇ ਆ। ਤੇ ਬਹੁਤ ਸੋਹਣੀ ਸਰਾਂ ਇੱਥੇ ਰਹਿਣ ਰੂਣ ਨੂੰ ਕਮਰੇ ਬਹੁਤ ਵਧੀਆ, ਏਸੀ ਰੂਮ ਮਿਲ ਜਾਂਦੇ, ਪੰਜ ਸੌ ਰੁਪਏ ਵਿੱਚ ਰੂਮ ਮਿਲ ਜਾਂਦਾ। ਤੇ ਬਾਕੀ ਅੰਦਰੋਂ ਚਲੋ ਅਲਾਊਡ ਨਹੀਂ ਨਾ ਸ਼ਾਇਦ ਮੈਂ ਤੁਹਾਨੂੰ ਅੰਦਰੋਂ ਨਾ ਦੱਸ ਦਿਖਾ ਸਕਾਂ, ਬਾਹਰੋਂ ਬਾਹਰ ਤੁਹਾਨੂੰ ਦਿਖਾ ਰਿਹਾ ਹੈਗਾ। ਇਹ ਸਾਰੀ ਸਰਾਂ ਜੀ, ਕੋਸ਼ਿਸ਼ ਕਰਾਂਗਾ ਥੋੜ੍ਹਾ ਤੁਹਾਨੂੰ ਅੰਦਰੋਂ ਦਿਖਾਉਣ ਦੀ। ਇੱਥੇ ਦਫ਼ਤਰ ਹੈ ਮੈਨੂੰ ਲੱਗਦਾ ਜਿੱਥੇ ਕਮਰੇ ਬੁੱਕ ਹੁੰਦੇ ਆ। ਸਾਰੀ ਸਰਾਂ ਜੀ ਇਹ, ਦੂਰ ਤੱਕ ਸਰਾਂ, ਸਾਰੇ ਰੂਮਸ ਨੇ। ਆਹ ਰੂਮ ਨੰਬਰ ਟੂ ਆਪਣਾ, ਤੁਹਾਨੂੰ ਰੂਮ ਵੀ ਵਿੱਚ ਦਿਖਾ ਦਾਂਗੇ ਜੀ। ਥੋੜ੍ਹਾ ਟਾਈਮ ਰੁਕੋ, ਬਸ ਵੇਟ ਕਰੋ। ਮੀਂਹ ਗਿਆ ਪੈ ਤੇ ਆਪਾਂ ਆ ਗਏ ਸੀਗੇ ਬਾਹਰ ਫੇਰ ਜੋੜੇ ਘਰ ਜੋੜਾ ਜਮ੍ਹਾਂ ਕਰਾਉਣ, ਤੇ ਵੰਸ਼ ਨੇ ਜੋੜੇ ਜਮ੍ਹਾਂ ਕਰਾਤੇ। ਤੇ ਸੰਗਤ ਵੀ ਦੇਖ ਸਕਦੇ ਹੋ ਸਾਰੇ ਪਾਸੇ ਸੰਗਤ ਪੂਰੀ ਆ। ਸਵੇਰੇ ਸਵੇਰੇ ਰਸ਼ ਹੈ ਨਹੀਂ ਸੀ ਕਿਉਂਕਿ ਸੋਮਵਾਰ ਦਾ ਦਿਨ ਆ, ਤੇ ਪਰ ਹੁਣ ਜਿਵੇਂ ਜਿਵੇਂ ਟਾਈਮ ਵੱਧਦਾ ਗਿਆ ਤੇ ਸੰਗਤ ਆਉਣੀ ਸ਼ੁਰੂ ਹੋ ਗਈ ਆ। ਰਸ਼ ਫੇਰ ਬਹੁਤ ਕਾਫੀ ਹੋ ਚੁੱਕਿਆ, ਕਹਿਣ ਦਾ ਮਤਲਬ ਕਿ ਤੁਸੀਂ ਦੇਖ ਸਕਦੇ ਹੋ, ਆਸੇ ਪਾਸੇ ਤੁਹਾਨੂੰ ਦਿਖਾਉਂਦੇ ਆ ਸਾਰੇ। ਇੱਧਰ ਆ ਜੋੜੇ ਘਰ ਦਾ ਪਹਿਲਾਂ ਤੁਸੀਂ ਦੇਖ ਸਕਦੇ ਹੋ, ਜੋੜੇ ਘਰ ਚ ਰਸ਼ ਨੂੰ ਦਿਖਾਇਆ ਸੀ ਪਹਿਲਾਂ ਮੈਂ। ਤੇ ਹੁਣ ਲੱਗੀ ਸੀ ਭੁੱਖ ਥੋੜੀ ਜੀ, ਵੰਸ਼ਦੀਪ ਕਹਿੰਦਾ ਤੇ ਆਪਾਂ ਚੱਲੇ ਲੰਗਰ ਹਾਲ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਮੀਂਹ ਕਿੰਨਾ, ਮੀਂਹ ਬਹੁਤ ਜ਼ਿਆਦਾ ਮੀਂਹ ਪਿਆ, ਤੁਹਾਨੂੰ ਦਿਖਾਇਆ ਹੀ ਆ ਪਹਿਲਾਂ ਪਹਿਲੇ ਸੀਨ ਵਿੱਚ। ਤੇ ਤੁਸੀਂ ਬਾਬਾ ਜੀ ਦਾ ਵੀ ਦੇਖ ਸਕਦੇ ਹੋ ਕਿੰਨੇ ਸਾਫ਼ ਦਰਸ਼ਨ ਦਿਦਾਰੇ ਹੋ ਰਹੇ ਨੇ ਅੱਜ ਮੌਸਮ ਦੇ ਨਾਲ। ਧੰਨ ਧੰਨ ਬਾਬਾ ਬੁੱਢਾ ਸਾਹਿਬ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੇ ਸੰਗਤਾਂ ਓਨੀਆਂ ਹੀ, ਉਤਸ਼ਾਹ ਓਨਾ ਹੀ। ਬਾਬਾ ਜੀ puttara de danni ਧੰਨ ਧੰਨ ਬਾਬਾ ਬੁੱਢਾ ਸਾਹਿਬ ਦਰਸ਼ਨ ਕਰਨ ਲਈ ਲੋਕੀ ਬੇਤਾਬ ਸਾਰੇ। ਦੇਖੋ ਕੋਈ ਆ ਰਿਹਾ ਤੇ ਕੋਈ ਜਾ ਰਿਹਾ ਹੈਗਾ। ਤੇ ਲੰਗਰ ਹਾਲ ਵਿੱਚ ਸੰਗਤਾਂ ਸੰਗਤਾਂ ਪ੍ਰਸ਼ਾਦਾ ਛਕਦੀਆਂ ਹੋਈਆਂ, ਕੁਛ ਛੱਡ ਗਏ ਆ, ਸੰਗਤਾਂ ਖੀਰ ਛਕਦੀਆਂ ਹੋਈਆਂ। ਵਾਹਿਗੁਰੂ ਘਰੇ ਸਭ ਮਿਲਦਾ ਜੀ।
ਸੇਵਾ ਕਰਦਾ ਹੋਇਆ ਵੰਸ਼ਦੀਪ ਜਲਦੀ। ਹਾਂਜੀ, ਤੇ ਸ਼ਾਮ ਦਾ ਵੇਲਾ ਸੇਵਾ ਕਰਕੇ ਆਏ ਸੀ ਆਪਾਂ ਲੰਗਰ ਹਾਲ ਤੋਂ, ਤੇ ਵੰਸ਼ਦੀਪ ਉਹਨਾਂ ਨੂੰ ਕੀਤਾ ਫੋਨ ਤੇ ਉਹ ਕਹਿੰਦੇ ਅਸੀਂ ਮੱਛੀਆਂ ਫੜ ਰਹੇ ਹਾਂ ਸਰੋਵਰ ਵਿੱਚ, ਉਹਨਾਂ ਨੂੰ ਦੇਖਣ ਆਏ ਸੀਗੇ। ਤੇ ਆਪਣਾ ਅੱਜ ਇੱਥੇ ਦੂਜਾ ਦਿਨ ਆ, ਕੱਲ੍ਹ ਨੂੰ ਅਖੰਡ ਪਾਠ ਦੇ ਭੋਗ ਸਾਹਿਬ ਪੈਣਗੇ ਤੇ ਫਿਰ ਆਪਾਂ ਘਰਾਂ ਵੱਲ ਨੂੰ ਜਾਵਾਂਗੇ। ਤੇ ਉਹ ਵੰਸ਼ਦੀਪ ਫਿਰਦਾ ਅੱਗੇ ਤੁਹਾਨੂੰ ਦਿਖਾਉਂਦੇ ਆ। ਦੇਖੋ
ਲਿਆਓ।
ਆਹ ਦੇਖੋ ਸ਼ਰਾਰਤਾਂ ਕਰਦਾ। ਕੀ ਕਰੀ ਜਾਂਦੇ ਆ? ਨਾ ਪੁੱਤ, ਆਹ ਹੱਥ ਨਾਲ ਵੰਸ਼ ਬਹਿ ਕੇ ਵੈਸੇ ਵੇਖ ਲਾ, ਹੱਥ ਨਾਲ ਲਾਈ ਜਾਂਦਾ।
ਉਹ ਯਾਰ ਮੈਂ ਫੜ ਲਈ।
ਦੇਖੋ ਕਿੰਨੀਆਂ ਫਿਸ਼ਸ ਨੇ ਬਾਬਾ ਜੀ ਦੀ, ਬਾਬੇ ਦੇ ਸਰੋਵਰ ਸਾਹਿਬ ਵਿੱਚ। ਨਾ ਪਤਾ ਹੱਥ ਨਾਲ ਲਾ। ਆਹ ਦੇਖੋ ਵੰਸ਼ ਪੰਗੇ ਲੈ ਰਿਹਾ।
ਕੁਛ ਨਹੀਂ ਹੁੰਦਾ, ਇਹ ਕਿਹੜਾ ਦੰਦੀ ਵੜਦੀਆਂ। ਆਇਆ ਆਇਆ,
ਨਾ
ਗਰਮ ਗਰਮ ਪਾਣੀ ਆ।
ਇਹ ਕਹਿੰਦੇ ਸਾਨੂੰ ਕੁਛ ਪਾਓ ਖਾਣ ਨੂੰ। ਆਹ ਦੇਖੋ,
ਲਿਆਓ ਫਿਰ ਪ੍ਰਸ਼ਾਦ ਲਿਆ ਦੋ
ਨਹੀਂ ਪਤਾ ਇਹਨੇ ਪ੍ਰਸ਼ਾਦ ਨਹੀਂ, ਬਾਬੇ ਨੇ ਮਨਾ ਕੀਤਾ ਹੋਇਆ। ਚਲਾ ਤੈਨੂੰ ਛੱਡ ਕੇ ਭੱਜ ਗਏ ਉਹ, ਤੈਨੂੰ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਇਹਦਾ ਪਿਓ ਆ ਗਿਆ। ਚਲਾ ਚਲੀਏ, ਕਮਨ let's go. ਨਾ ਫੜ,
ਯਾਰ।
ਚਲੋ। ਸ਼ਾਮ ਦਾ ਦੇਖ ਲਓ ਰੌਣਕ ਮੇਲਾ ਜੀ। ਪਰ ਸਰੋਵਰ ਸਾਹਿਬ ਦੀ ਆਪਾਂ ਵੀਡੀਓ ਨਹੀਂ ਬਣਾਈ ਸੀ, ਉਹ ਵੀ ਮੈਂ ਚਲੋ ਬਣਾ ਕੇ ਤੁਹਾਨੂੰ ਸੰਗਤਾਂ ਦਿਖਾ ਦੇ ਦਿਖਾ ਦਿੱਤੀ ਜਾਵੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਆ ਬੈਕ ਸਾਈਡ ਤੋਂ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ। ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਉਹਨਾਂ ਨੂੰ ਵੀ ਦਰਸ਼ਨ ਮੈਂ ਜ਼ਰੂਰ ਕਰਵਾਏ ਜਾਣ। ਇਹ ਬੈਕ ਸਾਈਡ ਤੇ ਆਈ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ, ਜਿਹੜੀ ਕਿ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਤੇ ਵਾਹਿਗੁਰੂ ਜੀ ਆਪਾਂ ਕੱਲ੍ਹ ਨੂੰ ਭੋਗ ਪੈਣ ਉਪਰੰਤ ਕਰਾਂਗੇ ਵਲੌਗ the and ਜੀ। ਵਲੌਗ ਨਹੀਂ ਕਹਿ ਰਹੇ, ਚਲੋ ਆਪਾਂ ਸਤਿਗੁਰ ਦੀ ਕਿਰਪਾ ਨਾਲ ਇੱਥੇ ਆਏ ਹਾਂ ਬਾਬਾ ਬੁੱਢਾ ਸਾਹਿਬ ਤੇ ਸੇਵਾ ਕਰਦੇ ਪਏ ਹਾਂ। ਸੇਵਾ ਮੈਨੂੰ ਸ਼ਬਦ ਨਹੀਂ ਆ ਰਹੇ ਤੇ ਚਲੋ ਠੀਕ ਹੈ ਜੀ, ਬਾਕੀ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ ਬਾਅਦ ਚ।
ਆਪਾਂ ਲੈਣੇ ਪੈਣੇ।
ਜਿੱਧਰ ਵੀ ਵਾਹਿਗੁਰੂ ਦੇ ਦੁਆਰੇ ਵੱਲ ਜਾਈਏ ਸੱਚੇ ਪਾਤਸ਼ਾਹੀ ਰੌਣਕ ਹੀ ਮਿਲਦੀ ਹੈ।
ਉੱਧਰ ਰੌਣਕ ਹੀ ਮਿਲਦੀ ਆ।
ਦੇਖੋ ਕਿੰਨੇ ਸੋਹਣੇ ਬਾਗ ਬਗੀਚੇ।
ਹੋਣਾ ਰੱਜ ਜਾਣਾ। ਕਹਿੰਦੇ ਮੈਨੂੰ ਮੇਰੀ ਤ੍ਰਿਪਤੀ ਜਿਹੜੀ ਆ ਉਹ ਪਰਮੇਸ਼ਰ ਦੇ ਨਾਮ ਨਾਲ ਹੀ ਹੁੰਦੀ ਹੈ, ਮੈਨੂੰ ਰਜੇਵਾਂ ਉਹਦਾ ਨਾਮ ਜਪਣ ਨਾਲ ਹੀ ਹੁੰਦਾ ਹੈ। ਨਾਮ ਹਮਾਰੇ ਸਗਲ ਆਚਾਰ, ਆਚਾਰ ਹੁੰਦੇ ਨੇ ਜਿਹੜੇ ਅਸੀਂ ਧਰਮ ਦੇ ਨਾਮ ਦੇ ਉੱਪਰ ਕਰਮ ਕਰਦੇ ਹਾਂ, ਜਿਹੜੇ ਅਸੀਂ ਧਰਮ ਦੇ ਨਾਮ ਦੇ ਉੱਪਰ ਕਰਮ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਕਰਮ ਕਾਂਡ ਵੀ ਕਹਿ ਦਿੰਦੇ ਹਾਂ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣਾ ਹੀ ਮੇਰੇ ਵਾਸਤੇ ਧਰਮ ਦੇ ਕਰਮ ਕਰਨੇ ਹਨ। ਸਿਉ ਦੇਵੈ ਜ਼ੋਰ, ਚਰਨ ਗਹੂੰ ਬਕਉ ਸ਼ੁਭ ਰਸਨਾ, ਦੀਜਹਿ ਪ੍ਰਾਨ ਅਖੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕਉ ਸ਼ੁਭ ਰਸਨਾ, ਦੀਜਹਿ ਪ੍ਰਾਨ ਅਖੋਰ। ਰਹਾਉ। ਮਨ ਤਨ ਨਿਰਮਲ ਕਰਤ ਕੀਆ, ਹਰ ਸੀਤੈ ਸੁਦਾ ਸੰਜੋਰ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ। ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਸੱਚਖੰਡ ਸਾਹਿਬ ਗੁਰੂ ਸਾਹਿਬ ਦੇ ਸਰੂਪ ਲਿਆਂਦੇ ਗਏ ਤੇ ਇੱਥੇ ਕਰਦੇ ਹਾਂ ਸਮਾਪਤੀ। ਸਾਰਿਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।